ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਜਮਾਤ ਦੀ ਟੈਕਸਟ ਬੁੱਕ ਦੇ ਵਿੱਚੋਂ ਸਵਾਲ ਕਰਨੇ ਸ਼ੁਰੂ ਕੀਤੇ ਸੀ, ਜਿਹਦੇ ਵਿੱਚ ਬੇਟਾ ਅਸੀਂ ਇੱਕ ਦਸ਼ਮਲਵ ਤਿੰਨ ਅਭਿਆਸ ਦੇ ਉੱਤੇ ਪਹੁੰਚੇ ਹਾਂ। ਉਹਦੇ ਦੋ ਸਵਾਲ ਕਰ ਲਏ ਸੀ, ਤੀਜੇ ਸਵਾਲ ਦੇ ਉੱਤੇ ਆਪਾਂ ਆ ਹੁਣ ਸ਼ੁਰੂ ਕਰਨ ਲੱਗੇ ਹਾਂ। ਤਾਂ ਧਿਆਨ ਦੇ ਨਾਲ ਦੇਖੋ ਬੇਟਾ ਕੀ ਕਹਿੰਦਾ ਪਿਆ ਤੀਜੇ ਸਵਾਲ ਦੇ ਵਿੱਚ। ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਛੋਟੀ ਸੰਖਿਆ ਲਿਖੋ। ਤਾਂ ਬੇਟਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵੀ ਜਦੋਂ ਇਸ ਤਰ੍ਹਾਂ ਦਾ ਸੰਖਿਆਵਾਂ ਵਾਲਾ ਸਵਾਲ ਆਵੇ, ਤੁਸੀਂ ਪੁੱਤ ਕੀ ਕਰਨਾ ਆ, ਖ ਸੱਜੇ ਤੋਂ ਖੱਬੇ ਹੱਥ ਪਹਿਲਾਂ ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ, ਫਿਰ ਦੋ ਤੋਂ ਬਾਅਦ। ਤਾਂ ਕੌਮਿਆਂ ਵਿਚਲੀਆਂ ਰਕਮਾਂ ਇਕੱਠੀਆਂ ਪੜ੍ਹਨੀਆਂ ਆਪਾਂ। ਪਹਿਲਾਂ ਤਿੰਨ ਤੋਂ ਬਾਅਦ ਕੌਮਾ, ਆ ਵੀ ਤਿੰਨ ਤੋਂ ਬਾਅਦ ਕੌਮਾ, ਇਹ ਲਾਉਣੇ ਲਾ ਕੇ ਨਾ ਮੁੜ ਕੇ ਰਕਮਾਂ ਪੜ੍ਹਨੀਆਂ ਸੌਖੀਆਂ ਹੋ ਜਾਂਦੀਆਂ। ਠੀਕ ਹੈ ਬੇਟਾ, ਆ ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ, ਫਿਰ ਤਿੰਨ ਤੋਂ ਬਾਅਦ, ਫਿਰ ਦੋ ਤੋਂ ਬਾਅਦ, ਮਤਲਬ ਕੌਮਿਆਂ ਵਿਚਲੀਆਂ ਰਕਮਾਂ ਇਕੱਠੀਆਂ ਪੜ੍ਹਨੀਆਂ ਹੁੰਦੀਆਂ ਬੇਟਾ ਆਪਾਂ। ਤੇ ਧਿਆਨ ਰੱਖਣਾ ਆ, ਪਹਿਲਾਂ ਤਿੰਨ ਪਹਿਲਾਂ ਤਿੰਨ ਤੋਂ ਬਾਅਦ ਖੱ ਸੱਜੇ ਤੋਂ ਖੱਬੇ ਹੱਥ ਚੱਲਦੇ ਆ, ਪਹਿਲਾਂ ਤਿੰਨ ਤੋਂ ਬਾਅਦ ਕੌਮਾ ਲੱਗਣਾ। ਠੀਕ ਹੈ ਬੇਟਾ। ਤਾਂ ਹੁਣ ਬੇਟਾ ਆਪਾਂ ਕਹਿੰਦੇ ਸਭ ਤੋਂ ਛੋਟੀ ਸੰਖਿਆ ਦੱਸਣੀ ਆ। ਆਹ ਧਿਆਨ ਨਾਲ ਪੜ੍ਹਨਾ ਆਪਾਂ। ਆਹ ਕੌਮੇ ਤੋਂ ਬਾਅਦ ਇੱਧਰ ਆ ਗਈ ਨੌ ਹਜ਼ਾਰ ਚੌਂਹਠ, ਆਹ ਹੈਗੀ ਸੱਤ ਹਜ਼ਾਰ, ਆਹ ਕੌਮੇ ਤੋਂ ਬਾਅਦ ਸੱਤ ਆ ਨਾ, ਸੱਤ ਹਜ਼ਾਰ, ਆ ਆਹ ਬਾਕੀ ਦੇ ਤਿੰਨ ਇਕੱਠੇ ਪੜ੍ਹਨੇ, ਤਿੰਨ ਸੌ ਬਹੱਤਰ, ਆ ਅੱਠ ਹਜ਼ਾਰ ਨੌ ਸੌ ਅਠੱਤੀ, ਆ ਨੌ ਹਜ਼ਾਰ ਸੱਤ ਸੌ ਛਿਆਲੀ, ਆ ਨੌ ਹਜ਼ਾਰ ਨੌ ਸੌ ਬਿਆਲੀ। ਆਪਾਂ ਬੇਟਾ ਸਭ ਤੋਂ ਛੋਟੀ ਸੰਖਿਆ ਦੱਸਣੀ ਹੈ ਇਹਦੇ ਵਿੱਚੋਂ। ਤਾਂ ਸਭ ਤੋਂ ਛੋਟੀ ਸੰਖਿਆ ਬੇਟਾ ਸਾਰੀਆਂ ਸੰਖਿਆਵਾਂ ਪੜ੍ਹ ਲਈਆਂ, ਸੱਤ ਹਜ਼ਾਰ ਤਿੰਨ ਸੌ ਬਹੱਤਰ ਸਭ ਤੋਂ ਛੋਟੀ ਸੰਖਿਆ ਹੈਗੀ ਆ ਸਾਡੇ ਕੋਲੇ। ਠੀਕ ਹੈ ਬੇਟਾ, ਬਾਕੀ ਸਾਰੀਆਂ ਸੰਖਿਆਵਾਂ ਵੱਡੀਆਂ। ਉਸ ਤੋਂ ਬਾਅਦ ਦੇ ਵਿੱਚ ਬੇਟਾ ਅਸੀਂ ਆ ਗਏ ਵੀਹ ਸਵਾਲ ਦੇ ਉੱਤੇ। ਵੀਹ ਸਵਾਲ 'ਚ ਧਿਆਨ ਨਾਲ ਦੇਖੋ, ਕਹਿੰਦਾ ਇਕਿਆਸੀ ਹਜ਼ਾਰ ਅਠਾਰਾਂ, ਅੱਸੀ ਹਜ਼ਾਰ ਇੱਕ ਸੌ ਅੱਠ, ਆਹ ਰਕਮ ਅੱਸੀ ਹਜ਼ਾਰ ਇੱਕ ਸੌ ਅੱਠ ਆ ਹੈਗੀ ਅੱਸੀ ਹਜ਼ਾਰ ਅੱਠ ਸੌ ਦਸ, ਤੇ ਆਹ ਹੈਗੀ ਹੈ ਆ ਬੇਟਾ ਤਿੰਨ ਤੋਂ ਅਠਾਰਾਂ ਹਜ਼ਾਰ ਅਠਾਰਾਂ, ਤੇ ਆਹ ਹੈਗੀ ਆ ਦਸ ਹਜ਼ਾਰ ਅਠਾਰਾਂ। ਤਾਂ ਬੇਟਾ ਜਦੋਂ ਅਸੀਂ ਸਾਰੀਆਂ ਰਕਮਾਂ ਪੜ੍ਹੀਆਂ ਤਾਂ ਸਭ ਤੋਂ ਛੋਟੀ ਰਕਮ ਦਸ ਹਜ਼ਾਰ ਵਾਲੀ ਹੈਗੀ ਹੈ। ਠੀਕ ਹੈ, ਬਾਕੀ ਸਾਰੀਆਂ ਹੀ ਵੱਡੀਆਂ ਹੈਗੀਆਂ ਆ। ਤਾਂ ਇਸ ਕਰਕੇ ਆਹ ਸੰਖਿਆ ਜਿਹੜੀ ਸਭ ਤੋਂ ਛੋਟੀ ਸੰਖਿਆ ਦਸ ਹਜ਼ਾਰ ਅਠਾਰਾਂ। ਇਸੇ ਤਰ੍ਹਾਂ ਹੀ ਬੇਟਾ ਅਸੀਂ ਸੀ ਭਾਗ ਦੇ ਉੱਤੇ ਆ ਗਏ। ਇਹਦੇ 'ਚ ਵੀ ਤਿੰਨ ਤੋਂ ਬਾਅਦ ਕੌਮੇ ਲਾ ਲਓ ਬੇਟਾ, ਤੁਹਾਨੂੰ ਸੌਖਾ ਰਹਿ ਜੂਗਾ ਪੜ੍ਹਨਾ। ਠੀਕ ਹੈ, ਇੱਧਰੋਂ ਤਿੰਨ ਤੋਂ ਬਾਅਦ ਤਾਂ ਬਾਕੀ ਦੋਵਾਂ ਤੋਂ ਬਾਅਦ ਆਉਣੇ ਆ, ਦੋ ਹੈਗੀਆਂ, ਦੋ ਹੀ ਸੰਖਿਆਵਾਂ। ਪਹਿਲੀ ਹੈਗੀ ਬੱਤੀ ਹਜ਼ਾਰ ਤਿੰਨ ਸੌ ਚੌਂਤੀ, ਫਿਰ ਤੇਈ ਹਜ਼ਾਰ ਚਾਰ ਸੌ ਤਰਤਾਲੀ, ਫਿਰ ਚੌਵੀ ਹਜ਼ਾਰ ਤਿੰਨ ਸੌ ਚੌਂਤੀ, ਫਿਰ ਤੇਤੀ ਹਜ਼ਾਰ ਤਿੰਨ ਸੌ ਬਿਆਲੀ, ਫਿਰ ਬੱਤੀ ਹਜ਼ਾਰ ਤਿੰਨ ਸੌ ਤਰਤਾਲੀ।
ਤਾਂ ਬੇਟਾ ਸਭ ਤੋਂ ਛੋਟੀ ਇਹ ਸੰਖਿਆ ਤੇਈ ਹਜ਼ਾਰ ਚਾਰ ਸੌ ਤਰਤਾਲੀ, ਠੀਕ ਹੈ ਬੇਟਾ, ਆਪਾਂ ਸਭ ਤੋਂ ਛੋਟੀ ਸੰਖਿਆ ਹੀ ਦੱਸਣੀ ਸੀ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਅੱਗੇ ਹੈਗੀ ਆ, ਆ ਹੈਗੀ ਹੈ ਨੌ ਸੌ ਸਤਾਈ, ਆਹ ਹੈਗੀ ਉਨਤਾਲੀ ਹਜ਼ਾਰ ਦੋ ਸੌ ਬਹੱਤਰ, ਫਿਰ ਤਰਿਆਨਵੇਂ ਹਜ਼ਾਰ ਦੋ ਸੌ ਸਤਾਈ, ਛਿਆਲੀ ਹਜ਼ਾਰ ਦੋ ਸੌ ਅਠੱਤੀ, ਸਤਾਈ ਹਜ਼ਾਰ ਨੌ ਸੌ ਨੜਿਨਵੇਂ। ਤਾਂ ਆਹ ਨੌ ਸੌ ਸਤਾਈ ਬੇਟਾ ਸਭ ਤੋਂ ਛੋਟੀ ਸੰਖਿਆ ਆ, ਠੀਕ ਹੈ ਬੇਟਾ। ਤਾਂ ਇਸ ਜਿਹੜਾ ਤਿੰਨ ਨੰਬਰ ਸਵਾਲ ਦਾ ਈ ਪਾਰਟ ਲਾਸਟ ਪਾਰਟ ਆ ਗਿਆ। ਇਹਦੇ ਵਿੱਚ ਕੀ ਕਹਿੰਦਾ ਪਿਆ? ਤਰਤਾਲੀ ਹਜ਼ਾਰ ਇੱਕ ਸੌ ਅੜਤਾਲੀ, ਚੁਤਾਲੀ ਹਜ਼ਾਰ ਅੱਠ ਸੌ ਤੇਰ੍ਹਾਂ, ਅੜਤਾਲੀ ਹਜ਼ਾਰ ਇੱਕ ਸੌ ਚੌਂਤੀ, ਚੌਂਤੀ ਹਜ਼ਾਰ ਇੱਕ ਸੌ ਅੜਤਾਲੀ ਅਤੇ ਤੇਰ੍ਹਾਂ ਹਜ਼ਾਰ ਚਾਰ ਸੌ ਇਕਿਆਸੀ। ਆ ਬੇਟਾ ਤੇਰ੍ਹਾਂ ਹਜ਼ਾਰ ਵਾਲੀ ਸੰਖਿਆ ਜਿਹੜੀ ਸਭ ਤੋਂ ਛੋਟੀ ਹੈ, ਇਹਨੂੰ ਅਸੀਂ ਐਜ਼ ਏ ਰਾਈਟ ਆਨਸਰ ਲਾਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਤਿੰਨ। ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।